ਦੁਕਾਨਾਂ ਦਾ ਦੁਕਾਨਾਂ ਚੋਂ ਨਿਕਲ ਕੇ ਇੱਕ ਵਰਕਿੰਗ ਡੇ ਹੋਣ ਦੇ ਨਾਲ-ਨਾਲ ਮਕਾਨਾਂ ਚੋਂ ਨਿਕਲ ਕੇ ਜਿਸ ਕਿਸਮ ਦਾ ਲੋਕਾਂ ਦਾ ਪਿਆਰ ਮਿਲ ਰਿਹਾ ਮੈਂ ਇਸ ਤਰ੍ਹਾਂ ਦਾ ਪਿਆਰ ਪਹਿਲਾਂ 2022 ਚ ਵੀ ਦੇਖ ਚੁੱਕਿਆ ਕਿ ਲੋਕ ਲੋਕ ਜਿਹੜੇ ਨੇ ਉਹ ਲੋਕਲ ਗਵਰਨਮੈਂਟ ਜਿਹੜੀਆਂ ਚੋਣਾਂ ਨੇ ਸਥਾਨਿਕ ਚੋਣਾਂ ਨੇ ਉਹਦੇ ਵਿੱਚ ਆਮ ਆਦਮੀ ਪਾਰਟੀ ਨੂੰ ਅੱਗੇ ਲੈ ਕੇ ਆਉਣਾ ਚਾਹੁੰਦੇ ਨੇ ਕਿਉਂਕਿ ਪੰਜਾਬ ਦੇ ਵਿੱਚ ਸਰਕਾਰ ਆਮ ਆਦਮੀ ਪਾਰਟੀ ਦੀ ਹੈ ਲੁਧਿਆਣੇ 'ਚ ਸਰਕਾਰ ਜਨਨ ਕਿ ਲੋਕਲ ਗਵਰਨਮੈਂਟ ਜਿਹੜੀ ਆਮ ਆਦਮੀ ਪਾਰਟੀ ਦੀ ਬਣ ਜੂਗੀ ਤਾਂ ਸ਼ਹਿਰ ਦਾ ਕਾਇਆਪਲਟ ਹੋ ਜਾਊਗਾ ਔਰ ਅਸੀਂ ਪੰਜ ਦੀਆਂ ਪੰਜੇ ਨਗਰ ਨਿਗਮ ਜਿੱਤ ਰਹੇ ਹਾਂ। ਅਸੀਂ ਲੋਕਾਂ ਦੇ ਅਸੀਂ ਲੋਕਾਂ ਦੇ ਕੰਮ ਕਰਨੇ ਆ। ਅਸੀਂ ਕੋਈ ਧਰਮ ਦੀ ਰਾਜਨੀਤੀ ਨਹੀਂ ਕਰਦੇ। ਅਸੀਂ ਸੀਵਰੇਜ ਦੀ ਪ੍ਰੋਬਲਮ ਸਾਰੇ ਸ਼ਹਿਰਾਂ 'ਚ, ਪੀਣ ਵਾਲੇ ਪਾਣੀ ਦੀ ਪ੍ਰੋਬਲਮ, ਕੂੜੇ ਦੀ ਪ੍ਰੋਬਲਮ, ਪਾਰਕਾਂ ਦੀ ਪ੍ਰੋਬਲਮ ਇਹਨਾਂ ਧਿਆਨ ਹੀ ਨਹੀਂ ਦਿੰਦਾ। ਸੋ ਅਸੀਂ ਜਿਹੜਾ ਐਨਓਸੀ ਵਾਲਾ ਵੀ ਜਿਹੜਾ ਅਸੀਂ ਐਕਟ ਜਿਹੜਾ ਲੈ ਕੇ ਆਏ ਆ, ਉਹਦੇ ਨਾਲ ਵੀ ਲੋਕਾਂ ਨੂੰ ਫਾਇਦਾ ਹੋ ਰਿਹਾ ਤੇ ਸ਼ਹਿਰਾਂ ਦੀ ਸਫਾਈ ਖਾਸ ਤੌਰ ਤੇ ਲੁਧਿਆਣੇ ਵਰਗਾ ਜਿਹੜਾ ਸ਼ਹਿਰ ਜਿਹੜਾ ਜਿਹਨੂੰ ਮਾਂਚੈਸਟਰ ਕਿਹਾ ਜਾਂਦਾ ਹੈ। ਕਿਸਾਨਾਂ ਨੂੰ ਕਿਵੇਂ ਦੇਖੋ ਕਿਸਾਨ ਲਗਾਤਾਰ ਬਹੁਤ ਸੀ ਤਾਂ ਅਸੀਂ ਤਾਂ ਦੇਖੋ ਅਸੀਂ ਤਾਂ ਕਹਿੰਨੇ ਕਿ ਕੇਂਦਰ ਸਰਕਾਰ ਉਹਨਾਂ ਨਾਲ ਗੱਲ ਕਰੇ। ਠੀਕ ਹੈ ਨਾ ਉਹਨਾਂ ਨੂੰ ਬੁਲਾਓ ਉੱਥੇ ਬੁਲਾ ਕੇ ਗੱਲ ਕਰੋ। ਠੀਕ ਹੈ ਨਾ ਸਾਰੇ ਕਿਸਾਨਾਂ ਨਾਲ ਜਿਹੜੀਆਂ ਗੱਲਬਾਤ ਕਰਨੀ ਚਾਹੀਦੀ ਹੈ ਮਸਲਾ ਜਿਹੜਾ ਕੋਈ ਵੀ ਉਹ ਗੱਲਬਾਤ ਨਾਲ ਹੀ ਹੱਲ ਹੁੰਦਾ। ਐਸਾ ਜਿੱਦ ਨਾਲ ਮਸਲੇ ਹੱਲ ਨਹੀਂ ਹੁੰਦੇ। ਮਾਨ ਸਾਹਿਬ ਰਵਿੰਦੀਤ ਮਿੱਤੋਂ ਕਹਿੰਦੇ ਨੇ ਕਿ ਸੈਂਟਰ ਤੋਂ ਫੰਡ ਲੈ ਆ ਕੇ ਪੰਜਾਬ ਦੇ ਸ਼ਹਿਰਾਂ ਦਾ ਵਿਕਾਸ ਕਰਾਵਾਂਗੇ ਜੇ ਪੰਜਾਬ ਦੇ ਪਿਛਲੇ ਦੇ ਮੇਰ ਬੰਦੇ ਨੇ। ਲਿਓ ਜੀ ਉਹਨੂੰ ਲਿਓ ਲਿਓ ਸਾਨੂੰ ਕੋਈ ਪ੍ਰੋਬਲਮ ਨਹੀਂ ਪੀਐਮ ਸਾਹਿਬ ਇੱਥੇ ਸਫਾਈ ਆਊਗਾ 95 ਵਾਰਡਾਂ ਦੇ ਵਿੱਚ 95 ਦੀਆਂ 95 ਸੀਟਾਂ ਤੇ ਜਿਹੜਾ ਲੱਗਦਾ ਹੈ ਦੇਖੋ ਮੈਂ ਕੋਈ ਐਦਾ ਨਹੀਂ ਕਹਿੰਦਾ ਕਿ ਇੰਨੀਆਂ ਜਿੱਤਾਂਗੇ ਪਰ ਮੈਨੂੰ ਇੰਨਾ ਜੋ ਲੋਕਾਂ ਦੇ ਜੋਸ਼ ਤੋਂ ਲੱਗਦਾ ਹੈ ਕਿ ਲੁਧਿਆਣੇ ਦੇ ਵਿੱਚ ਜਿਹੜੀਆਂ ਮੈਕਸਿਮਮ ਸੀਟਾਂ ਜਿਹੜੀਆਂ ਨੇ ਉਹ ਝਾੜੂ ਚੋਰ ਨਿਸ਼ਾਨ ਵਾਲਾ ਝਾੜੂ ਵੀ ਫਿਰੂਗਾ ਬਾਅਦ ਦੇ ਵਿੱਚ ਅਸਲੀ ਝਾੜੂ ਵੀ ਫੇਰਾਂਗੇ ਸਫਾਈ ਕਰਾਂਗੇ ਸ਼ਹਿਰ ਦੀ ਪੰਜ ਮੇਰ ਬਣ ਰਹੇ ਨਹੀਂ ਪਰ ਨਵੀਂ ਫਿਰਤ ਪਾਈ ਆ ਲੋਕਾਂ ਦੇ ਵਿੱਚ ਔਰ ਕੀ ਕਹਿ ਸਕਦਾ ਪੰਜਾਬ ਦੇ ਵੱਖਰੇ ਰਸਤੇ ਤੇ ਆ ਔਰ ਨੌਜਵਾਨ ਪੰਜਾਬ ਦੇ ਲੋਕ ਸਹੀ ਮੈਨੇਜ ਕਰੀ ਆ ਦੇਖੋ ਮੁੱਖ ਮੰਤਰੀ ਕਿਹਨੇ ਬਣਾਇਆ ਲੋਕਾਂ ਨੇ ਮੈਨੂੰ ਕਈ ਵਾਰੀ ਕਹਿੰਦੇ ਪ੍ਰੋਟੋਕਾਲ ਅਫਸਰ ਕੇ ਆ ਗਲੀ ਚ ਨਹੀਂ ਜਾ ਸਕਦੇ ਜੀ ਇੱਥੇ ਮੈਂ ਕਿਹਾ ਵੀ ਜੋ ਗਲੀਆਂ ਚੋਂ ਨਿਕਲੇ ਜਦੋਂ ਜਦੋਂ ਜਿਹੜੇ ਮਹਿਲਾ ਚੋਂ ਨਿਕਲੇ ਮਹਿਲਾ ਚ ਬਿਠਾ ਦੇ ਲੋਕਾਂ ਨੇ ਜਿਹੜੇ ਗਲੀਆਂ ਚੋਂ ਨਿਕਲੇ ਉਹ ਗਲੀਆਂ ਚ ਫਿਰਦੇ ਆ ਮੈਂ ਮੈਨੂੰ ਤਾਂ ਲੋਕਾਂ ਚ ਆ ਕੇ ਖੁਸ਼ੀ ਹੁੰਦੀ ਆ ਸਭ ਨੂੰ ਮੈਂ ਦੋ ਦਿਨ ਘਰੇ ਰਹਿ ਲਾ ਮੈਨੂੰ ਐ ਲੱਗਣ ਲੱਗ ਜਾਂਦਾ ਮੈਂ ਧਰਤੀ ਤੇ ਬਾਹਰ ਆ ਠੀਕ ਹੈ ਨਾ ਸੋ ਇੱਥੇ ਇਹਨਾਂ ਲੋਕਾਂ ਨੂੰ ਮਿਲ ਕੇ ਇਹ ਇਹਨਾਂ ਲੋਕਾਂ ਨੇ ਸਾਨੂੰ ਬਣਾਇਆ ਠੀਕ ਹੈ ਨਾ ਸੋ ਇਨਾਂ ਚ ਰਵਾਂਗੇ ਔਰ ਕਿਸੇ ਇੱਕ ਦੇ ਵੀ ਕੰਮ ਆ ਜੀਏ ਜਾਂ ਕਿਸੇ ਦਾ ਕੰਮ ਹੋ ਜੇ ਮਿਲ ਕੇ ਇਹੋ ਜੀ ਫੈਲ ਆ ਜੇ ਸਾਈਨ ਕਰਕੇ ਚਾਰ ਘਰਾਂ ਦੇ ਚੁੱਲ੍ਹੇ ਜਿਹੜੇ ਨੇ ਉਹ ਉਹ ਚ ਅੱਗ ਮਚਣ ਲੱਗੇ ਇਹ ਤੋਂ ਵੱਡਾ ਪੁੰਨ ਕੋਈ ਨਹੀਂ ਤੇ ਪੰਜੇ ਮੇਰ ਪਟਿਆਰੇ ਨਹੀਂ ਜਿਹੜੇ ਪੰਜ ਨਾਲ ਪੰਜ ਦੇ ਪੰਜੇ ਅਸੀਂ ਲੁਧਿਆਣਾ ਪਟਿਆਲਾ ਜਲੰਧਰ ਫਗਵਾੜਾ ਦੇ ਨਾਲ ਅੰਮ੍ਰਿਤਸਰ ਤੇ ਬਾਕੀ ਜਿਹੜੇ ਐਮਸੀਬੀ ਨੇ ਉਹ ਤਾਂ ਅਨਪੋਜ਼ਡ ਕਾਫੀ ਜਗ੍ਹਾ ਤੇ ਚੁਣੇ ਗਏ ਨੇ ਤੋਂ ਸਰਪੰਚੀ ਪੰਜੂ ਵਿੱਚ ਪਹਿਲਾਂ ਹੀ ਸਰਪੰਚੀ ਦੇ ਵਿੱਚ ਪਹਿਲਾਂ ਹੀ ਆਮ ਆਦੀ ਪਾਰਟੀ ਦੇ ਨੌਜਵਾਨ ਮੁੰਡੇ ਕੁੜੀਆਂ ਸਰਪੰਚ ਚੁਣੇ ਗਏ ਨੇ ਅਸਲ 'ਚ ਹੁਣ ਆ ਕੰਮ ਕਰਨ ਦਾ ਨਜ਼ਾਰਾ ਆਊਗਾ ਜਦੋਂ ਪੰਚਾਇਤਾਂ ਮਤੇ ਪਾਉਣਗੀਆਂ ਕਾਰਪੋਰੇਸ਼ਨਾਂ ਮਤੇ ਪਾਉਣਗੀਆਂ ਵਿਕਾਸ ਦੇ ਪਹਿਲਾਂ ਤਾਂ ਆਪਸ ਦੇ ਵਿੱਚ ਇਹੀ ਏਸੀ ਗਲਤੀ ਲੱਗੇ ਰਹਿੰਦੇ ਸੀ ਕਿਤੇ ਚੜ੍ਹਾਈ ਨਾ ਹੋ ਜੇ ਫਲਾਨੀ ਪਾਰਟੀ ਦੀ ਅਸੀਂ ਨਹੀਂ ਮਤਾ ਪਾਉਂਦੇ ਸੋ ਇੰਨੇ ਕਰੋਨਾ ਦਾ ਬਜਟ ਪਿਆ ਲੋਕ ਲੋਕ ਟੈਕਸ ਦਿੰਦੇ ਨੇ ਸ਼ਹਿਰ ਦੇ ਲੋਕ ਤੇ ਫਿਰ ਉਹ ਲੋਕਾਂ ਤੇ ਲੱਗਦਾ ਕਿਉਂ ਨਹੀਂ ਸੋ ਇਸ ਕਰਕੇ ਮੈਂ ਹੀ ਮੈਸੇਜ ਦੇਣਾ ਚਾਹੁੰਗਾ মিডিਆ ਜਰੀਏ ਵੀ ਕਿ ਲੋਕਾਂ ਨੂੰ ਇਹਨੂੰ ਸਥਾਨਕ ਸਰਕਾਰਾਂ ਤਾਈਂ ਉਹ ਕਹਿੰਦੇ ਨੇ ਲੋਕਲ ਸਰਕਾਰ ਲੁਧਿਆਣੇ ਦੇ ਵਸਨੀਕਾਂ ਨੂੰ ਪਟਿਆਲੇ ਦੇ ਵਸਨੀਕਾਂ ਨੂੰ ਅੰਮ੍ਰਿਤਸਰ ਦੇ ਵਸਨੀਕਾਂ ਨੂੰ ਬਠਿੰਡੇ ਵਾਲਿਆਂ ਨੂੰ ਤੇ ਫਗਵਾੜੇ ਵਾਲਿਆਂ ਨੂੰ ਜਲੰਧਰ ਵਾਲਿਆਂ ਨੂੰ ਮੈਂ ਇਹ ਕਹਿਣਾ ਕਿ ਆਪਣੀ ਸਰਕਾਰ ਲੋਕਲ ਆਪ ਬਣਾਓ ਤੇ ਉੱਥੋਂ ਜਿਹੜੇ ਐਮਸੀ ਆਉਣਗੇ ਚੁਣ ਕੇ ਉਹ ਸਾਡੇ ਕੋਲੇ ਮਤਲਬ ਲੈ ਕੇ ਆਉਣਗੇ ਤੇ ਅਸੀਂ ਸਾਈਨ ਕਰਾਂਗੇ ਬੁੱਢੇ ਤੇਰਾਦਾ ਵੀ ਹੱਲ ਹੋਊਗਾ ਕਰਾਂਗਾ ਹੱਲ ਹੋਊਗਾ ਬਿਲਕੁਲ ਹੱਲ ਹੋਊਗਾ ਕੰਪਨੀਆਂ ਨਾਲ ਗੱਲ ਚੱਲ ਰਹੀ ਹੈ ਬਹੁਤ ਪੁਰਾਣਾ ਮਸਲਾ ਹੈ ਮੈਂ ਖੁਦ ਇਸ ਗੱਲ ਦਾ ਵਾਤਾਵਰਨ ਪ੍ਰੇਮੀ ਆ ਮੈਂ ਵੀ ਤੇ ਬੜੀਆਂ ਬੜੀਆਂ ਕੰਪਨੀਆਂ ਨਾਲ ਗੱਲ ਚੱਲ ਰਹੀ ਹੈ ਕਿ ਇਹਦਾ ਹੱਲ ਕਰਾਂਗੇ ਔਰ ਥੋੜਾ ਟਾਈਮ ਲੱਗ ਜੂਗਾ ਪਰ ਹੱਲ